ਸੀਵਰੇਜ ਦੀ ਪਾਈਪ ਲੱਭੀ ਨਹੀਂ ਬਾਈ। ਗਿਆਰਾਂ ਵੱਜ ਚੱਲੇ, ਸਵੇਰ ਦੇ ਲੱਗੇ ਹੋਏ ਆ ਨੌ ਵਜੇ ਦੇ ਪੱਟ ਪਟਈਆ ਕਰਨ ਵਾਸਤੇ। ਅਤੇ ਮਾਲਕ ਕਹਿੰਦੇ ਵੀ ਆਪਣਾ ਪੁਰਾਣਾ ਬਾਥਰੂਮ ਇੱਥੇ ਇੱਕ ਬਣਿਆ ਹੋਇਆ ਤਾ ਪਹਿਲਾਂ ਵੀ ਪੌੜੀ ਥੱਲੇ, ਉਹਦਾ ਕਨੈਕਸ਼ਨ ਕੱਢ ਕੇ ਇੱਥੇ ਜੁੜਿਆ ਹੋਇਆ ਤਾ, ਤਿਰਛਾ ਆਇਆ ਹੋਇਆ ਤਾ ਪਾਈਪ, ਉਹ ਲੱਭ ਰਹੇ ਜੇ ਆਪਾਂ ਨੂੰ ਮਿਲਦਾ ਤਾਂ। ਆਪਾਂ ਜਿਹੜੀ ਕੱਲ੍ਹ ਹੋਦੀ ਬਣਾਈ ਆ ਬਾਈ, ਪਿੱਛੇ ਵੀਡੀਓ ਦੇਖੀ ਜਾਂਦੇ ਤੁਸੀਂ, ਇਹਦਾ ਕਨੈਕਸ਼ਨ ਆਪਾਂ ਬਾਹਰ ਕੱਢ ਕੇ ਛੱਡਿਆ ਅਤੇ ਫਿਰ ਇਹਦੇ ਨਾਲ ਜੋੜ ਦੂੰਗੇ ਆਪਾਂ ਜੇ ਮਿਲ ਗਿਆ ਆਪਾਂ ਨੂੰ। ਆਹ ਹੋਦੀ ਆਪਾਂ ਨੇ ਬਾਈ ਕੱਲ੍ਹ ਬਣਾਈ ਤੀ, ਵੀਡੀਓ ਦੇ ਵਿੱਚ ਦਿਖਾਇਆ ਤਾਂ ਤੁਹਾਨੂੰ ਆਪਾਂ ਨੇ, ਕੱਲ੍ਹ ਚਣਾਈ ਲਾਈ ਤੀ ਇਹਦੀ। ਅਤੇ ਅੰਦਰ ਦੀਆਂ ਪਾਈਪਾਂ ਪਾਈਆਂ ਦੀਆਂ ਸਾਰੀਆਂ ਹੀ, ਕਿਚਨ ਦੀ ਪਾਈ ਦੀ ਅੱਜ, ਖੈਰ ਮਿੱਟੀ ਮੁੱਟੀ ਪੱਧਰੀ ਕਰਤੀ ਆਪਾਂ ਨੇ ਅਤੇ ਇੱਧਰ ਪਾਈਆਂ ਦੀਆਂ। ਅਤੇ ਬਾਈ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਨੂੰ, ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਅਤੇ ਬਾਈ ਅੱਜ ਤਰੀਕ ਹੋ ਗਈ ਆਪਣੀ ਪੰਜ ਤਰੀਕ ਸਤੰਬਰ ਮਹੀਨਾ, ਨੌਵਾਂ ਮਹੀਨਾ ਏ ਅਤੇ ਦੋ ਹਜ਼ਾਰ ਪੱਚੀ। ਅਤੇ ਬਾਈ ਅੱਜ ਆਪਣਾ ਟਾਰਗੇਟ ਇਹੀ ਆ ਵੀ ਅੱਜ ਆਪਾਂ ਉਰੇ ਕੰਮ ਖਤਮ ਕਰਕੇ ਨਵੇਂ ਸਿਰੇ ਕੰਮ ਸ਼ੁਰੂ ਕਰੀਏ। ਨਿਊਆਂ ਜਦ ਭਰੀਆਂ ਬਾਈ ਇਹਨਾਂ ਨੇ ਨਾਲ ਦੀ ਨਾਲ ਬਜਰੀ ਭਰਵਾਤੀ ਨਿਊਆਂ ਦੇ ਨਾਲ ਨਾਲ ਸਾਈਡਾਂ 'ਤੇ, ਅਤੇ ਉਹ ਹੁਣ ਪੱਕ ਕੇ ਪੂਰੇ ਪੱਥਰ ਬਣ ਗਈ ਆ। ਅਤੇ ਹਿਲਟੀ ਨਾਲ ਲੱਗੇ ਹੋਏ ਆ ਬਾਈ ਭੰਨਣ, ਉਹ ਪੂਰੀ ਹਾਰਡ ਹੋ ਗਈ ਆ। ਪਾਣੀ ਦਾ ਕਨੈਕਸ਼ਨ ਬਾਈ ਇਹਨਾਂ ਦਾ ਕਰਕੇ ਛੱਡਿਆ ਵਾ, ਇਹਦੇ ਕਹਿੰਦੇ ਗਟਰ ਦੇ ਵਿੱਚ ਛੱਡਿਆ ਹੋਇਆ ਕਰਕੇ ਪਲੱਗ ਲਾ ਕੇ। ਅਤੇ ਇੱਕ ਕਨੈਕਸ਼ਨ ਇੱਥੇ ਜਿਹੜਾ ਪਾਣੀ ਜਿਹਾ ਨਿਕਲੀ ਜਾਂਦਾ ਏ, ਇੱਕ ਕਨੈਕਸ਼ਨ ਇੱਧਰ ਛੱਡਿਆ ਹੋਇਆ ਕਰਕੇ, ਉਹਨੂੰ ਵੀ ਚੰਗੇ ਤਰੀਕੇ ਨਾਲ ਬੰਦ ਕਰਨਾ ਏ। ਅਤੇ ਬਾਈ ਅੱਜ ਮੌਸਮ ਦੀ ਜਾਣਕਾਰੀ ਦਈਏ ਤੁਹਾਨੂੰ, ਧੁੱਪ ਅੱਜ ਚੰਗੀ ਨਿਕਲੀ ਹੋਈ ਹੈ ਅਤੇ ਥੋੜ੍ਹੀ ਜਿਹੀ ਅੱਜ ਗਰਮੈਸ਼ ਵੀ ਹੈਗੀ ਹੈ। ਅਤੇ ਬਾਈ ਕੱਲ੍ਹ ਆਪਾਂ ਨੇ ਪੂਰੀ ਮਿਹਨਤ ਲੱਗੀ ਆਪਣੀ ਆ, ਉੱਧਰ ਇੱਟਾਂ ਪਈਆਂ ਨੇ ਸਾਰੀਆਂ ਹਟਾ ਕੇ ਇੱਧਰ ਚੱਕ ਕੇ ਇੱਧਰ ਰੱਖੀਆਂ। ਸ਼ਾਇਦ ਹੁਣ ਵੀ ਨਾ ਕਿਤੇ ਚੱਕਣੀਆਂ ਪਏ ਕਿਤੇ, ਜਿਹੜਾ ਇੱਟਾਂ ਦੇ ਥੱਲੇ ਨਾ ਪਾਈਪ ਨਿਕਲਿਆ ਵੀ ਆਪਣੀ। ਦੇਖਦੇ ਆ ਬਾਈ, ਆਪਾਂ ਹੁਣ ਕਰਨ ਲੱਗੇ ਹੋਏ ਅੱਜ ਕਰਕੇ ਤਾਂ ਜਾਣਾ ਹੀ ਪੈਣਾ ਕਨੈਕਸ਼ਨ, ਕਿਉਂਕਿ ਸੀਵਰੇਜ ਦੇ ਬਗੈਰ ਇਹ ਤਾਂ ਚਾਲੂ ਨਹੀਂ ਹੋਣਾ ਹੈ ਕਨੈਕਸ਼ਨ ਤੋਂ ਬਗੈਰ ਕੰਮ। ਅਤੇ ਬਾਈ ਕੱਲ੍ਹ ਇੱਕ ਪਿਛਲੇ ਵੀਡੀਓ 'ਚ ਆਪਣੇ ਇੱਕ ਬੰਦੇ ਦਾ ਕਮੈਂਟ ਆਇਆ ਹੋਇਆ ਤਾ, ਉਹ ਕਹਿੰਦੇ ਤੇ ਬਈ ਅਸੀਂ ਪਲੰਬਰ ਦਾ ਕੰਮ ਸਿੱਖਣਾ ਏ ਅਤੇ ਕਿੱਥੋਂ ਬੋਲਦੇ ਆ ਆਪਾਂ? ਬਾਈ ਤੁਹਾਨੂੰ ਦੱਸ ਦਈਏ, ਆਪਾਂ ਖਰੜ ਮੁੰਡੀ ਖਰੜ ਸ਼ ਏਰੀਏ ਤੋਂ ਬੋਲਦੇ ਹਾਂ, ਮੋਹਾਲੀ ਲਾਗੇ ਪੈ ਜਾਂਦਾ ਇਹ। ਅਤੇ ਆਪਣਾ ਪਲੰਬਰ ਦਾ ਏ ਟੂ ਜ਼ੈਡ ਕੰਮ ਚੱਲਦਾ ਏ। ਅਤੇ ਮੇਰੇ ਜਿਹੜੇ ਵੀਰ ਨੇ ਆਪਣਾ ਕੰਮ ਸਿੱਖਣਾ ਤਾਂ ਆਪਣੀ ਵੀਡੀਓ ਦੇਖਦੇ ਰਹੋ ਬਾਈ, ਆਪਾਂ ਪੂਰੀ ਜਾਣਕਾਰੀ ਦਿੰਦੇ ਇਹਦੇ ਵਿੱਚ, ਕਿੱਦਾਂ ਪੱਟ ਪਟਈਆ ਚੱਲਦਾ ਏ, ਕਿੱਦਾਂ ਪੈਪ ਪਾਉਣੀ ਹੈ, ਸਾਰੀ ਜਾਣਕਾਰੀ ਦਿੰਦੇ ਆਪਾਂ।
ਬਾਬੂ, ਤੈਨੂੰ ਕਿਆ ਲੱਗਦਾ ਕਿੱਧਰਲੇ ਪਾਸੇ ਹੋ ਸਕਦੀ ਪਾਈਪ? ਇੱਧਰਲੇ ਹੋਊਗੀ, ਕਿਉਂਕਿ ਉੱਥੇ ਹੌਦੀ ਬਣੀ ਵੀ ਤੀ ਇਹਨਾਂ ਦੀ ਯਾਰ।
किधरे है उन्होंने ऐसे ही पटवा रहे उधर को।
ਆਂਟੀ ਕਹਿ ਨਹੀਂ ਤੇ ਰਹੇ। ਹਾਂ, ਉਹ ਕਹਿੰਦੇ ਵੀ ਇੱਦਾਂ ਤਿਰਛਾ ਹੀ ਹੋਇਆ ਪਾਈਪ ਇੱਧਰ ਬਾਹਰ।
हौदी भी बनी थी सीवरेज की।
ਹੌਦੀ ਤਾਂ ਮੈਂ ਦੇਖੀ ਨਹੀਂ ਹੈਗੀ, ਕਿਉਂਕਿ ਨਿਊਆਂ ਨੂਆਂ ਪੱਟੀਆਂ ਹੋਈਆਂ ਇਹਨਾਂ ਨੇ, ਨਿਊਆਂ ਪੱਟੀਆਂ ਜਾਂ ਦੁਬਾਰੇ ਭਰਤ ਥੱਲੇ ਸਾਰੇ ਤੋੜ ਤੜਾਈਆ ਹੋਇਆ ਫਰਸ਼ ਦਾ। ਇਹ ਮਕਾਨ ਬਾਈ ਸਾਰਾ ਤੋੜ ਕੇ ਦੁਬਾਰੇ ਬਣਾਇਆ ਬਾਈ ਨੇ, ਤਾਂ ਕਰਕੇ ਕਨੈਕਸ਼ਨ ਤਾਂ ਇਹਨਾਂ ਦਾ ਪਹਿਲਾਂ ਰੈਸ਼ ਹੋਈ ਵੀ ਤੀ ਉਰੇ, ਕਨੈਕਸ਼ਨ ਹੋਇਆ ਵਾ ਤਾਂ ਸੀਵਰੇਜ ਦਾ। ਮੁੰਡੀ ਖੇੜ ਦਾ ਏਰੀਆ ਬਾਈ ਇਹ, ਮੇਨ ਰੋਡ ਦੇ ਲਾਗੇ ਹੀ ਪੈ ਜਾਂਦੀ ਹੈ ਕੋਠੀ। ਇੱਕ ਪਾਈਪ ਆਪਾਂ ਨੂੰ ਲੱਭੀ ਹੈ ਬਾਈ, ਉਹ ਵੀ ਮੇਰੇ ਖਿਆਲ ਨਾਲ ਰੇਨ ਵਾਟਰ 'ਚ ਜੋੜੀ ਹੋਈ ਹੈ। ਬਾਬੂ, ਮੈਨੂੰ ਲੱਗਦਾ ਇਹਦੇ 'ਚ ਜੋੜਿਆ ਹੋਇਆ ਇਹਨਾਂ ਨੇ ਬਾਈ ਸੀਵਰੇਜ, ਪਰ ਇਹ ਤਾਂ ਪਾਈਪ ਤਿੰਨ ਇੰਚੀ ਹੈ, ਚਾਰ ਦਾ ਹੀ ਹੈ,
ਚਾਰ ਦਾ ਹੀ ਹੈ।
ਚਾਰ ਇੰਚੀ ਪਾਈਪ ਰੇਨ ਵਾਟਰ ਦੀ ਲਾਈਨ ਜਾਂਦੀ ਹੈ ਬਾਈ। ਆਹ ਇੱਕ ਪਾਈਪ ਆਪਾਂ ਨੂੰ ਇੱਥੇ ਕੁ ਲੱਭਿਆ ਤਾਂ ਉਹਦੇ ਉਹ ਵੀ ਰੇਨ ਵਾਟਰ 'ਤੇ ਜੋੜਿਆ ਵਾ ਤਾਂ, ਅਤੇ ਇਹ ਵੀ ਰੇਨ ਵਾਟਰ ਦੇ ਲਾਈਨ 'ਚ ਵਿੱਚ ਜੋੜਿਆ ਹੋਇਆ, ਕਿਉਂਕਿ ਜਦੋਂ ਆਹ ਬੁਨਿਆਦ ਭਰੀ ਹੈ ਨਾ ਬਾਈ, ਇਹ ਸਾਰੇ ਪਾਈਪ ਕੱਟ ਵੱਢ ਹੋ ਗਈ ਦੀ ਪਾਈਪਾਂ ਦੀ, ਤਾਂ ਪਿੱਛੇ ਹੀ ਹੋ ਗਏ ਤੇ ਇਹ ਬੰਦ। ਇਹ ਸਾਈਡਾਂ ਸਾਈਡਾਂ 'ਤੇ ਆ ਬਜਰੀ ਭਰਤੀ ਜਿਹੜੀ ਤੁਸੀਂ ਦੇਖੀ ਜਾਂਦੇ ਆ, ਕੰਮ ਠੋਸ ਹੋ ਗਿਆ ਦਾ ਇਹ। ਆਹ ਜਿਹੜਾ ਖੱਡਾ ਦੇਖੀ ਜਾਂਦੇ ਬਾਈ ਤੁਸੀਂ, ਇਹ ਪਤਾ ਨਹੀਂ ਹੁਣ ਸੀਵਰੇਜ ਦੀ ਪਾਈਪ ਜੋੜੀ ਹੋਈ ਇਹਦੇ ਵਿੱਚ। ਆਹ ਜਿਹੜੇ ਸਾਹਮਣੇ ਪਾਈਪ ਹੈ, ਪਤਾ ਨਹੀਂ ਰੇਨ ਵਾਟਰ ਦੀ ਜੋੜੀ ਹੋਈ ਹੈ। ਬਾਈ ਤਾਂ ਕਹਿੰਦੇ ਵੀ ਆਪਣੀ ਸੀਵਰੇਜ ਦੀ ਕਨੈਕਸ਼ਨ ਆਪਾਂ ਨੇ ਕਰਾਇਆ ਹੋਇਆ ਕਨੈਕਸ਼ਨ, ਪਰ ਆਪਾਂ ਨੂੰ ਮਿਲਿਆ ਨਹੀਂ ਇਹਦੇ ਕੋਈ ਪਾਈਪ। ਚਲੋ ਖੈਰ, ਆਪਾਂ ਇਹਦਾ ਕੰਮ ਹਜੇ ਪੈਂਡਿੰਗ ਰੱਖ ਲਿਆ। ਮਾਲਕ ਆਪਣੇ ਹੈ ਨਹੀਂ ਘਰੇ, ਗਏ ਹੋਏ ਆ ਕਿਤੇ ਬਾਹਰ, ਅਤੇ ਆਪਾਂ ਸੋਚਿਆ ਵੀ ਚਲੋ ਪਾਣੀ ਦਾ ਕਨੈਕਸ਼ਨ ਕਰਿਆ ਵਾ ਤਾ। ਦੋ ਕਨੈਕਸ਼ਨ ਕਰੇ ਹੋਏ ਆ, ਦੋਨਾਂ ਭਾਈਆਂ ਦੇ ਅਲੱਗ ਅਲੱਗ ਕਰੇ ਹੋਏ ਆ, ਅਤੇ ਇਹਨਾਂ ਦਾ ਕਨੈਕਸ਼ਨ ਆਪਣਾ ਮੇਨ ਹੋਲ ਵਿੱਚ ਆ ਗਿਆ ਰੇਨ ਵਾਟਰ ਵਾਲੇ ਦੇ 'ਚ। ਇਹਨੂੰ ਆਪਾਂ ਵਾੜਦੇ ਹਾਂ ਅੰਦਰ। ਅਤੇ ਇੱਕ ਕਨੈਕਸ਼ਨ ਉਹ ਪੁਰਾਣਾ ਕਰਿਆ ਹੋਇਆ ਤਾਂ ਉਹ ਆਪਾਂ ਨੇ ਐਂਡ ਗੈਪ ਲਾ ਕੇ ਬੰਦ ਕਰਤਿਆ। ਇਹਨਾਂ ਵਾਲਾ ਕਨੈਕਸ਼ਨ ਆਪਾਂ ਨੇ ਅੰਦਰ ਵਾੜਨਾ ਹੈ। ਇਹ ਬਈ ਟਾਈਮ ਸਾਢੇ ਬਾਰਾਂ ਵਜੇ ਦਾ ਹੋ ਗਿਆ, ਅਤੇ ਆਹ ਕੰਮ ਕਰਕੇ ਹੁਣ ਅਸੀਂ ਰੋਟੀ ਪਾਣੀ ਖਾ ਕੇ ਫਿਰ ਦੇਖਦੇ ਹਾਂ ਆ ਕੇ ਸੀਵਰੇਜ ਦਾ। ਜਾਨੂੰ ਮਾਲਕ ਵੀ ਆ ਜੂਗੇ, ਉਹਨਾਂ 'ਤੇ ਪੁੱਛ ਗਿੱਲ ਕਰਕੇ ਵੀ ਕਿੱਥੇ ਹੋਇਆ ਵਾ ਕਨੈਕਸ਼ਨ ਜਾਂ ਨਹੀਂ, ਫਿਰ ਨਵਾਂ ਨਵਾਂ ਹੀ ਕਰੂੰਗੇ ਕਨੈਕਸ਼ਨ, ਕਿਉਂਕਿ ਸੈਂਟਰ ਦੇ ਵਿੱਚ ਲਾਈਨ ਸੀਵਰੇਜ ਦੀ ਪਾਈ ਹੋਈ ਹੈ, ਗਲੀ ਲੁੱਕ ਪਾਈ ਹੋਈ ਹੈ ਸੜਕ 'ਤੇ, ਗੱਬੇ ਪੱਟ ਪਟਈਆ ਹੋਊਗਾ ਸੜਕ ਦੇ। ਫਿਲਹਾਲ ਆਪਾਂ ਨੇ ਇੱਥੇ ਪਾਈਪ ਕੱਢ ਕੇ ਛੱਡੀ ਹੋਈ ਹੈ। ਬਾਈ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ, ਪੂਰੀ ਜਾਣਕਾਰੀ ਤੁਹਾਨੂੰ ਦਊਂਗੇ। ਸੀਵਰੇਜ ਦਾ ਕਨੈਕਸ਼ਨ ਬਾਈ ਲੱਭ ਗਿਆ ਆਪਾਂ ਨੂੰ, ਤੇ ਐਲਬੋ ਲਾ ਕੇ ਪਾਣੀ ਪਾ ਕੇ ਚੈੱਕ ਕਰ ਲਿਆ, ਖਾਲੀ ਹੋਇਆ ਤਕਰੀਬਨ ਪਾਈਪ, ਮਿੱਟੀ ਮੁੱਟੀ ਸੀਗੀ ਥੋੜ੍ਹੀ ਜਿਹੀ, ਪਾਣੀ ਪੂਣੀ ਪਾ ਕੇ ਸਾਫ਼ ਕਰਤੀ ਪਾਈਪ। ਤੇ ਬਿਲਕੁਲ ਹੀ ਬਾਈ ਇਹਦੇ ਥੱਲੇ ਹੀ ਲੱਭਿਆ ਆਪਾਂ ਨੇ ਜਿੱਥੇ ਕਨੈਕਸ਼ਨ ਜੋੜਨਾ ਤਾਂ, ਬਾਹਰ ਕੱਢ ਕੇ ਛੱਡਿਆ ਪਤਾ ਹੋਦੀ ਚੋਂ। ਤੇ ਚਲੋ ਮਿਹਨਤ ਤਾਂ ਲੱਗ ਗਈ, ਪਹਿਲਾਂ ਥੋੜ੍ਹੀ ਜਿਹੀ ਪਰਾਂ ਨੂੰ ਟਾਈਲਾਂ ਪੱਟੀਆਂ, ਇੱਥੇ ਜਾ ਕੇ ਆਪਣਾ ਸਰ ਗਿਆ ਨੇੜੇ ਉਹ, ਇੱਥੇ ਆਪਾਂ ਇਹਨੂੰ ਜੋੜਦੇ ਹਾਂ। ਤੇ ਬਾਈ ਮਾਲਕ ਕਹਿੰਦੇ ਵੀ ਆਪਣਾ ਇਹ ਰੇਨ ਵਾਟਰ ਦੀ ਹੋਦੀ ਚੋਂ ਪੈਪ ਬਾਹਰ ਕੱਢ ਕੇ ਜੋੜ ਦਿਓ। ਉਹ ਪੈਪ ਵੀ ਇਹਨਾਂ ਦੀ ਆਈ ਹੋਈ ਹੈ ਬਾਹਰ ਲੋਹੇ ਦੀ, ਤੇ ਹੁਣ ਇਹਨੂੰ ਇੱਥੋਂ ਕੱਟ ਕੇ ਬਾਈ ਬਾਹਰ ਲਿਆ ਕੇ ਇੱਦਾਂ ਸਿੱਧੀ ਉਹਦੇ ਨਾਲ ਜੋੜੂਗੇ। ਆਹ ਥੋੜ੍ਹਾ ਜਿਹਾ ਕੰਮ ਵੱਧ ਗਿਆ ਆਪਣਾ। ਤੇ ਬਾਈ ਬਾਕੀ ਜੋੜਦੇ ਆ ਇਹਨੂੰ, ਫਿਰ ਬਣੇ ਰਹੋ ਵੀਡੀਓ ਦੇ ਨਾਲ, ਦੱਸੂਗਾ ਤੁਹਾਨੂੰ ਪੂਰੀ ਗੱਲਬਾਤ ਅੱਜ ਦੀ। ਕਿਆ ਹੋ ਗਿਆ?
तो फिर ये सारा जोड़ना पड़ेगा, देखना कहाँ चेंज होगा।
ਕਰਨਾ ਪਾਣੀ ਵਾਲਾ ਕਨੈਕਸ਼ਨ ਬਾਹਰ ਕੱਢ ਕੇ ਜੋੜਤਾ ਆਪਾਂ ਨੇ ਹੋਦੀ ਦੇ। ਲਓ ਵੀ ਗੱਲਬਾਤ, ਵਾਹ ਓ ਸ਼ੇਰਾ, ਲੱਗ ਗਿਆ ਜੋੜ। ਅੰਦਰਲੇ ਪਾਸੇ ਐਂਡ ਕੈਪ ਲਾਉਣਾ, ਆਹੀ ਲਾ ਦੂੰਗੇ ਇਹਨੂੰ ਕੱਢ ਕੇ, ਕੱਚਾ ਹੀ ਐਂਡ ਕੈਪ ਆ। ਚੱਕ ਬਈ ਜੁੜ ਗਿਆ। ਦੇਖਾਂ ਪਾਣੀ ਅੰਦਰ ਪਹੁੰਚ ਗਿਆ ਕਿ ਨਹੀਂ। ਪਾਣੀ ਦਾ ਕਨੈਕਸ਼ਨ ਆਪਣਾ ਬਾਈ ਜੁੜ ਗਿਆ, ਦੁਬਾਰੇ ਜੋੜਿਆ ਵੱਢ ਕੇ। ਤੇ ਪਾਣੀ ਦਾ ਪ੍ਰੈਸ਼ਰ ਹੈਗਾ ਸੋਹਣਾ ਇੱਥੇ ਵੀ ਸੁੱਖ ਨਾਲ, ਤੇ ਪਾਣੀ ਚੱਲੀ ਜਾਂਦਾ ਏ। ਬੰਦ ਕਰ ਦਿੰਦੇ ਐਂਡ ਕੈਪ ਲਾ ਕੇ। ਚਲੋ ਜੀ ਬੰਦ ਹੋ ਗਿਆ। ਸੀਵਰੇਜ ਤੇ ਬਾਈ ਪਾਣੀ ਦਾ ਕਨੈਕਸ਼ਨ ਆਪਾਂ ਨੇ ਜੋੜਤਾ, ਤੇ ਟੂਟੀਆਂ ਥੱਲੇ ਜਾਲੀ ਦੇਣੀ ਦੀ ਇੱਧਰ, ਉਹ ਵੀ ਪਾਤੀ ਡਰੇਨ ਅੱਜ। ਅੱਜ ਵੀ ਬਾਈ ਆਪਣਾ ਪੂਰਾ ਦਿਨ ਲੱਗ ਗਿਆ ਇੱਥੇ ਕੰਮ ਨੂੰ। ਤੇ ਬਾਈ ਕਾਂਡੀ ਇੱਥੇ ਪਈ ਹੋਣੀ, ਖੋਲੇ ਤੇਰੇ ਆ ਬਾਈ, ਆ ਮੈਂ ਤੁਹਾਨੂੰ ਦੇ ਦੇਣਾ ਇੱਕ ਮਿੰਟ। ਹਾਂ ਬਾਈ, ਲੈ ਵੀ। ਤੇ ਬਾਈ ਮੈਂ ਉਮੀਦ ਕਰਦਾ ਵੀ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੂਗੀ। ਤੇ ਬਾਈ ਇਸ ਦੇ ਨਾਲ ਅੱਜ ਦੀ ਵੀਡੀਓ ਆਪਾਂ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਬਾਈ ਲਾਈਕ ਤੇ ਕਮੈਂਟ ਜ਼ਰੂਰ ਕਰਦੇ ਕਰੋ ਤੇ ਸਬਸਕ੍ਰਾਈਬ ਕਰਦੇ ਕਰੋ ਵੀਡੀਓ ਨੂੰ। ਤੇ ਮਿਲਦੇ ਹਾਂ ਬਾਈ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਬਾਈ।